ਕੈਨੇਡਾ ਦਾ ਕਰੰਟ ਪ੍ਰੋਸੈਸਿੰਗ ਟਾਈਮ ਤੇ ਕੈਨੇਡਾ ਦਾ ਕਰੰਟ ਟ੍ਰੈਂਡ ਕਿੱਦਾਂ ਦਾ ਚੱਲ ਰਿਹਾ ਹੈ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸ ਟੌਪਿਕ ਤੇ ਚਰਚਾ ਕਰਨੀ ਹੈ। ਭਾਵੇਂ ਤੁਸੀਂ ਟੈਂਪਰੇਰੀ ਰੈਜ਼ੀਡੈਂਸ Visa ਵਾਸਤੇ ਐਪਲੀਕੇਸ਼ਨ ਕੀਤੀ ਹੈ, ਜਿਹਦੇ ਵਿੱਚ study permit, tourist visitor visa, work permit ਜਾਂ ਫਿਰ ਸੁਪਰ Visa ਅਪਲਾਈ ਕੀਤਾ ਹੈ, ਯਾਨੀ ਕਿ ਜੇਕਰ ਤੁਸੀਂ ਟੀਆਰ ਦੇ ਲਈ ਐਪਲੀਕੇਸ਼ਨ ਲਗਾਈ ਹੈ ਤਾਂ ਵੀ ਵੀਡੀਓ ਤੁਹਾਡੇ ਲਈ ਇੰਪੋਰਟੈਂਟ ਹੈ। ਜੇਕਰ ਤੁਸੀਂ ਪੀਆਰ ਦੀ ਐਪਲੀਕੇਸ਼ਨ ਲਗਾਈ ਹੈ, ਭਾਵੇਂ ਫੈਮਿਲੀ ਸਪਾਂਸਰਸ਼ਿਪ ਦੇ ਉੱਤੇ ਲਗਾਈ ਹੋਈ ਹੈ, ਭਾਵੇਂ ਤੁਸੀਂ ਕੋਈ ਰਿਫਿਊਜੀ ਕੇਸ ਲਗਾਇਆ ਹੋਇਆ ਹੈ, ਭਾਵੇਂ ਤੁਸੀਂ ਪੀਆਰ ਦੇ ਵਿੱਚ ਆਪਣੇ ਇਕਨੋਮਿਕ Immigration ਜਿਹੜਾ ਉਹਨਾਂ ਦਾ ਉਹਦੇ ਵਿੱਚ ਫਾਈਲ ਕੀਤੀ ਹੈ, ਭਾਵੇਂ ਪੀਐਨਪੀਸ ਦੇ ਵਿੱਚ ਕੀਤੀ, ਕਿਸੇ ਵੀ ਕੈਟਾਗਰੀ ਵਾਸਤੇ ਫਾਈਲਿੰਗ ਕੀਤੀ ਹੈ, ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਇੰਪੋਰਟੈਂਟ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰੰਟ ਪ੍ਰੋਸੈਸਿੰਗ ਟਾਈਮ ਤੇ ਟ੍ਰੈਂਡ ਦੀ ਗੱਲ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੀਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਪੀਆਰ ਦੇ ਉੱਤੇ ਅਸੀਂ ਪੂਰੀ ਸੀਰੀਜ਼ ਚਲਾ ਰਹੇ ਹਾਂ, ਉਹ ਵੀ ਜਾ ਕੇ ਜ਼ਰੂਰ ਚੈੱਕ ਆਊਟ ਕਰਿਓ, ਜਿਹਦੇ ਮਲਟੀਪਲ ਐਪੀਸੋਡ ਅਪਲੋਡ ਹੋ ਚੁੱਕੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਵੀ ਐਪੀਸੋਡ ਦੇਖਣ ਨੂੰ ਮਿਲਣਗੇ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਵਰਕ ਪਰਮਿਟ ਤੋਂ। ਇਹ ਜਿੰਨੀਆਂ ਵੀ ਐਪਲੀਕੇਸ਼ਨ ਦੀ ਗੱਲ ਕਰ ਰਹੇ ਹਾਂ ਵਰਕ ਪਰਮਿਟ ਦੀ, ਆਊਟਸਾਈਡ ਕੈਨੇਡਾ ਤੋਂ ਗੱਲ ਕਰ ਰਹੇ ਹਾਂ। ਇੰਡੀਆ ਤੋਂ ਐਪਲੀਕੇਸ਼ਨ ਲਗਾਈ ਹੈ, ਦਸ ਵੀਕ ਦਾ ਟਾਈਮ ਲੱਗ ਰਿਹਾ ਤੁਹਾਨੂੰ। ਯੂਨਾਈਟਿਡ ਸਟੇਟ ਤੋਂ ਚਾਰ ਵੀਕ ਦਾ ਟਾਈਮ ਲੱਗ ਰਿਹਾ ਹੈ, ਨਾਈਜੀਰੀਆ ਤੋਂ ਨੌਂ ਵੀਕ ਦਾ ਟਾਈਮ ਲੱਗ ਰਿਹਾ ਹੈ। ਤੇ ਜੇਕਰ ਇਹਦਾ ਕੰਪੈਰੀਜ਼ਨ ਕਰੀਏ ਆਪਾਂ ਅਕਤੂਬਰ ਉਨੱਤੀ ਦੇ ਨਾਲ ਤਾਂ ਇੱਕ ਵੀਕ ਘਟ ਗਿਆ ਹੈ। ਪਾਕਿਸਤਾਨ ਤੋਂ ਛੇ ਵੀਕ ਦਾ ਟਾਈਮ ਲੱਗ ਰਿਹਾ ਹੈ। ਪਹਿਲਾਂ ਇਹ ਟਾਈਮ ਜਿਹੜਾ ਹੈ ਉਹ ਗਿਆਰਾਂ ਵੀਕ ਦਾ ਸੀਗਾ, ਦੋ ਵੀਕ ਦਾ ਟਾਈਮ ਜਿਹੜਾ ਉਹ ਅੱਠ ਵੀਕ ਦਾ ਸੀਗਾ, ਦੋ ਵੀਕ ਦਾ ਟਾਈਮ ਜਿਹੜਾ ਉਹ ਘਟ ਗਿਆ। ਤੇ ਫਿਲਿਪਾਈਨ ਤੋਂ ਛੇ ਵੀਕ ਦਾ ਟਾਈਮ ਲੱਗ ਰਿਹਾ, ਪਹਿਲਾਂ ਵੀ ਇੰਨਾ ਹੀ ਟਾਈਮ ਲੱਗ ਰਿਹਾ ਸੀ। ਇਹ ਆਪਣਾ ਕੰਪੈਰੀਜ਼ਨ ਜਿਹੜਾ ਉਹ ਨਵੰਬਰ ਬਾਰਾਂ ਦੋ ਹਜ਼ਾਰ ਪੱਚੀ ਦਾ ਲੇਟੈਸਟ ਪ੍ਰੋਸੈਸਿੰਗ ਟਾਈਮ ਤੁਹਾਨੂੰ ਦੱਸ ਰਿਹਾ, ਉਨੱਤੀ ਅਕਤੂਬਰ ਦੋ ਹਜ਼ਾਰ ਪੱਚੀ ਦੇ ਨਾਲ ਇਹਦੀ ਤੁਲਨਾ ਆਪਾਂ ਕਰ ਰਹੇ ਹੈਗੇ ਆ। ਸੋ ਵਰਕ ਪਰਮਿਟ ਦਾ ਇਹ ਪ੍ਰੋਸੈਸਿੰਗ ਟਾਈਮ ਚੱਲ ਰਿਹਾ। ਹੁਣ ਇਹਦੇ ਟ੍ਰੈਂਡ ਦੀ ਜੇਕਰ ਗੱਲ ਕਰ ਲਈਏ, ਪੀ ਜੀ ਡਬਲਯੂ ਪੀ ਦੇ ਲਈ ਜੇਕਰ ਤੁਸੀਂ ਐਲੀਜੀਬਲ ਹੋ ਤਾਂ ਮੋਸਟ ਪ੍ਰੋਬਬਲੀ ਤੁਹਾਡੀ ਫਾਈਲ ਜਿਹੜੀ ਹੈ ਉਹ ਅਪਰੂਵ ਹੋਣੀ ਹੈ, ਜੇਕਰ ਤੁਹਾਡਾ IELTS ਵਗੈਰਾ ਸਹੀ ਲੱਗਾ ਹੋਇਆ ਹੈ, ਯਾਨੀ ਕਿ ਤੁਹਾਡੀ ਤੁਸੀਂ ਪੂਰਾ ਐਲੀਜੀਬਿਲਿਟੀ ਕ੍ਰਾਈਟੇਰੀਆ ਮੀਟ ਕਰਦੇ ਹੋ। ਪਰ ਜੇਕਰ ਤੁਹਾਡਾ IELTS ਸਕੋਰ ਨਹੀਂ ਸਹੀ ਹੈਗਾ ਜਾਂ ਫਿਰ ਤੁਹਾਡੇ ਕਿਸੇ ਤਰ੍ਹਾਂ ਦਾ ਕੋਈ ਇਸ਼ੂ ਹੈ, ਜੇਕਰ ਤੁਹਾਡਾ ਵਨ ਪਲੱਸ ਵਨ ਪ੍ਰੋਗਰਾਮ ਹੈ ਜਾਂ ਫਿਰ ਵਿੱਚੋਂ ਤੁਹਾਡੇ ਕਹਿ ਸਕਦੇ ਆ ਕਿ ਪ੍ਰੋਗਰਾਮ ਦੇ ਵਿੱਚ ਕੋਈ ਇਸ਼ੂ ਕਦੇ ਰਿਹਾ ਹੈਗਾ ਤਾਂ ਉਹਨੂੰ ਪ੍ਰੋਪਰ ਐਕਸਪਲੇਨ ਕਰਕੇ ਫਾਈਲ ਲਗਾਇਓ, ਕੋਈ ਪ੍ਰੋਬਲਮ ਨਹੀਂ ਆਏਗੀ। ਇਹ 'ਚ ਮੋਸਟ ਪ੍ਰੋਬਬਲੀ Visa ਗ੍ਰਾਂਟ ਹੋ ਰਿਹਾ ਹੈ। ਬਟ ਜੇਕਰ ਕੋਈ ਐਲੀਜੀਬਲ ਨਹੀਂ ਹੈਗਾ ਜਾਂ IELTS ਸਕੋਰ ਦੀ ਪ੍ਰੋਬਲਮ ਜਾਂ ਹੋਰ ਕੋਈ ਇਸ਼ੂ ਹੈਗਾ ਹੈ, ਜਾਂ ਜਿਹੜੇ ਵਨ ਪਲੱਸ ਵਨ ਪ੍ਰੋਗਰਾਮ ਹੈ ਜਾਂ ਫਿਰ ਜਿਹੜੇ ਪ੍ਰੋਗਰਾਮ ਦੇ ਵਿੱਚ ਕਿਸੇ ਦੇ ਬੈਕਲੌਗ ਸੀਗੇ ਜਾਂ ਕਿਸੇ ਦਾ ਕੋਈ ਇਸ਼ੂ ਸੀ ਚੱਲਦਾ ਰਿਹਾ ਸੀਗਾ, ਉਸ ਤਰ੍ਹਾਂ ਦਾ ਕੋਈ ਇਸ਼ੂ ਹੈਗਾ, ਕਾਲਜ ਚੇਂਜ ਕੀਤਾ, ਕੋਰਸ ਚੇਂਜ ਕੀਤਾ ਜਾਂ ਸੇਮ ਹੀ ਕਾਲਜ ਦੇ ਵਿੱਚ ਤੁਸੀਂ ਕੋਰਸ ਚੇਂਜ ਕੀਤਾ, ਇਹਨਾਂ ਸਾਰੀਆਂ ਚੀਜ਼ਾਂ ਦਾ ਵੀ ਤੁਸੀਂ ਧਿਆਨ ਰੱਖਣਾ ਕਿ ਇਹਦੀ ਪ੍ਰੋਪਰ ਐਕਸਪਲੇਨੇਸ਼ਨ ਜਿਹੜੀ ਹੈ, ਉਹ ਜਿਹੜਾ ਐਕਸਪਲੇਨੇਸ਼ਨ ਲੈਟਰ ਨਾਲ ਤੁਸੀਂ ਲਗਾਉਣਾ ਹੈਗਾ, ਉਹਦੇ ਵਿੱਚ ਜ਼ਰੂਰ ਦਿਓ। Visa ਗ੍ਰਾਂਟ ਹੋ ਜਾਂਦਾ ਹੈ, Visa ਰਿਜੈਕਟ ਜਲਦੀ ਨਹੀਂ ਹੁੰਦਾ। ਪਰ ਫਿਲਹਾਲ ਦੀ ਘੜੀ ਦੇਖਣ ਨੂੰ ਮਿਲਿਆ ਕਿ ਕਈ ਪੀਜੀਡੀ ਪੀਜੀਡਬਲਯੂਪੀ ਦੀ ਐਪਲੀਕੇਸ਼ਨ ਰਿਜੈਕਟ ਵੀ ਹੋਈਆਂ ਨੇ ਤੇ ਮੋਸਟ ਆਫ ਐਪਲੀਕੇਸ਼ਨ ਇਸ ਕਰਕੇ ਰਿਜੈਕਟ ਹੋਈਆਂ ਨੇ ਜਿਹੜੇ IELTS ਸਕੋਰ ਨੂੰ ਲੈ ਕੇ ਜਿਨ੍ਹਾਂ ਦਾ ਕੰਸਰਨ ਸੀਗਾ। ਉਸ ਤੋਂ ਇਲਾਵਾ Spousal open work permit masters ਵਾਲਿਆਂ ਦਾ ਲਗਭਗ ਲਗਭਗ ਅਪਰੂਵ ਹੋ ਰਿਹਾ ਹੈ ਤੇ ਜਿਨ੍ਹਾਂ ਦਾ ਵੀ ਕਿਸੇ ਦਾ ਰਿਜੈਕਟ ਹੋ ਰਿਹਾ ਹੈ, ਉਹ ਡਾਕੂਮੈਂਟੇਸ਼ਨ ਦੀ ਘਾਟ ਜਾਂ ਸਹੀ ਢੰਗ ਨਾਲ ਪ੍ਰੈਜੈਂਟੇਸ਼ਨ ਦੀ ਕਮੀ, ਜਾਂ ਫਿਰ ਕਈ ਵਾਰੀ ਕੀ ਹੁੰਦਾ ਹੈ, ਅੱਧੇ ਅਧੂਰੇ ਆਪਾਂ ਡਾਕੂਮੈਂਟ ਲਗਾਉਂਦੇ ਆ ਜਾਂ ਐਕਸਪਲੇਨ ਨਹੀਂ ਕਰ ਪਾਉਂਦੇ ਪ੍ਰੋਪਰ ਢੰਗ ਨਾਲ, ਜਸਟੀਫਾਈ ਨਹੀਂ ਕਰ ਪਾਉਂਦੇ ਚੀਜ਼ਾਂ ਨੂੰ, ਤਾਂ ਕਰਕੇ ਇਸ਼ੂ ਆਉਂਦਾ ਹੈ। ਜਾਂ ਫੰਡ ਵਗੈਰਾ ਜਿਹੜਾ ਉਹ ਵੀ ਤੁਸੀਂ ਸਹੀ ਢੰਗ ਦੇ ਨਾਲ ਦਿਖਾਓ, ਭਾਵੇਂ ਤੁਹਾਡਾ ਫੰਡ ਘੱਟ ਵੀ ਹੈ, ਪਰ ਉਹਦੀ ਐਕਸਪਲੇਨੇਸ਼ਨ ਤੁਸੀਂ ਕਿੱਦਾਂ ਦੇ ਰਹੇ ਹੋ, ਉਸ ਚੀਜ਼ ਤੇ ਵੀ ਡਿਪੈਂਡ ਕਰਦਾ ਹੈ। ਸੋ ਸਪਾਊਜ਼ਲ ਵਾਲੇ ਜਿਹੜੇ ਉਹ ਧਿਆਨ ਰੱਖਣ। ਇਹਦਾ ਟ੍ਰੈਂਡ ਵੀ ਠੀਕ ਚੱਲ ਰਿਹਾ ਹੈ, ਲਗਭਗ ਅੱਸੀ ਪਰਸੈਂਟ ਐਪਲੀਕੇਸ਼ਨ ਜਾਂ ਇਸ ਤੋਂ ਜ਼ਿਆਦਾ ਅਪਰੂਵ ਹੋ ਰਹੀਆਂ ਨੇ। ਵੀਹ ਪਰਸੈਂਟ ਐਪਲੀਕੇਸ਼ਨ ਜਿਹੜੀਆਂ ਰਿਜੈਕਟ ਹੁੰਦੀਆਂ ਨੇ, ਉਹ ਇਹਨਾਂ ਸਾਰੀਆਂ ਕਮੀਆਂ ਕਰਕੇ ਹੋ ਰਹੀਆਂ ਨੇ। ਉਸ ਤੋਂ ਇਲਾਵਾ ਵਰਕ ਪਰਮਿਟ ਦੇ ਵਿੱਚ ਪੀਜੀਡਬਲਯੂਪੀ ਸਪਾਊਜ਼ਲ ਆ ਜਾਂਦਾ, ਫਿਰ ਆ ਜਾਂਦਾ ਕਲੋਜ਼ ਵਰਕ ਪਰਮਿਟ, ਜਿਹਨੂੰ ਐਲਐਮਆਈਏ ਵਾਲਾ ਕਹਿ ਦਿੰਦੇ ਆ। ਕਲੋਜ਼ ਵਰਕ ਪਰਮਿਟ ਦੇ ਵਿੱਚ ਜੇਕਰ ਤੁਹਾ ਤੁਸੀਂ ਪ੍ਰੋਪਰ ਐਲੀਜੀਬਿਲਿਟੀ ਕ੍ਰਾਈਟੇਰੀਆ ਮੀਟ ਕਰਦੇ ਹੋ, ਤੁਹਾਡਾ ਵਰਕ ਐਕਸਪੀਰੀਅੰਸ ਪ੍ਰੋਪਰ ਅਲਾਈਨ ਹੈ ਤੁਹਾਡੇ ਜਿਹੜੀ ਤੁਹਾਨੂੰ ਜੌਬ ਆਫਰ ਮਿਲਿਆ ਉਹਦੇ ਨਾਲ, ਤੁਹਾਡਾ EMPLOYER ਵੀ ਸਹੀ ਹੈ, ਤੁਹਾਡਾ EMPLOYER ਵੀ ਪੂਰੀਆਂ ਗਾਈਡਲਾਈਨਸ ਮੀਟ ਕਰਦਾ ਹੈ, ਤਾਂ ਤੁਹਾਨੂੰ Visa ਗ੍ਰਾਂਟ ਹੁੰਦਾ ਹੈ। ਅਦਰਵਾਈਜ਼ ਇਹ 'ਚੋਂ ਰਿਜੈਕਸ਼ਨ ਦੇ ਚਾਂਸ ਬਹੁਤ ਜ਼ਿਆਦਾ ਨੇ। ਤਕਰੀਬਨ ਸੱਠ ਤੋਂ ਪੈਂਹਠ ਪਰਸੈਂਟ ਐਪਲੀਕੇਸ਼ਨ ਜਿਹੜੀਆਂ ਨੇ ਉਹ ਅਪਰੂਵ ਹੋ ਰਹੀਆਂ ਨੇ ਤੇ ਬਾਕੀ ਰਿਜੈਕਟ ਹੋ ਰਹੀਆਂ ਨੇ, ਤਕਰੀਬਨ ਪੈਂਤੀ ਚਾਲੀ ਪਰਸੈਂਟ ਐਪਲੀਕੇਸ਼ਨ। ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਹੁਣ ਸਟੱਡੀ ਪਰਮਿਟ ਦੇ ਉੱਤੇ ਕਿ ਸਟੱਡੀ ਪਰਮਿਟ ਦਾ ਕਰੰਟ ਪ੍ਰੋਸੈਸਿੰਗ ਟਾਈਮ ਕੀ ਚੱਲ ਰਿਹਾ। ਇੰਡੀਆ ਤੋਂ ਚਾਰ ਵੀਕ ਦਾ ਟਾਈਮ, ਯੂਨਾਈਟਿਡ ਸਟੇਟ ਤੋਂ ਚਾਰ ਵੀਕ ਦਾ ਟਾਈਮ, ਨਾਈਜੀਰੀਆ ਤੋਂ ਅੱਠ ਵੀਕ ਦਾ ਟਾਈਮ, ਪਾਕਿਸਤਾਨ ਤੋਂ ਸੱਤ ਵੀਕ ਦਾ ਟਾਈਮ ਤੇ ਫਿਲਿਪਾਈਨ ਤੋਂ ਚਾਰ ਵੀਕ ਦਾ ਟਾਈਮ ਚੱਲ ਰਿਹਾ। ਇੰਡੀਆ ਤੋਂ ਅਕਤੂਬਰ ਨਾਲੋਂ ਇੱਕ ਵੀਕ ਘਟਿਆ ਹੈ, ਯੂਨਾਈਟਿਡ ਸਟੇਟ ਤੋਂ ਵੀ ਇੱਕ ਵੀਕ ਦਾ ਘਟਿਆ ਹੈ, ਤਿੰਨ ਵੀਕ ਦਾ ਪਾਕਿਸਤਾਨ ਤੋਂ ਘੱਟ ਹੋਇਆ, ਪਹਿਲਾਂ ਦਸ ਵੀਕ ਸੀਗਾ ਹੈ। ਫਿਲਿਪਾਈਨ ਤੋਂ ਇੱਕ ਵੀਕ ਦਾ ਘੱਟ ਹੋਇਆ, ਪਹਿਲਾਂ ਪੰਜ ਵੀਕ ਦਾ ਸੀਗਾ ਤੇ ਹੁਣ ਚਾਰ ਵੀਕ ਦਾ ਰਹਿ ਗਿਆ ਹੈਗਾ। ਸਟੱਡੀ ਕਰ ਪਰਮਿਟ ਜਿਹੜਾ ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਚੈਲੰਜ ਬਣਿਆ ਹੋਇਆ ਤੇ ਬਹੁਤ ਐਪਲੀਕੇਸ਼ਨ ਰਿਜੈਕਟ ਹੋ ਰਹੀਆਂ ਨੇ। ਪੀਟੀਈ ਦੇ ਉੱਤੇ ਬਹੁਤ ਜ਼ਿਆਦਾ ਐਪਲੀਕੇਸ਼ਨ ਰਿਜੈਕਟ ਹੋ ਰਹੀਆਂ ਨੇ। IELTS ਵਾਲਿਆਂ ਨੂੰ Visa ਗ੍ਰਾਂਟ ਹੋ ਰਿਹਾ, ਪਰ ਚੰਗਾ ਸਕੋਰ ਜੇਕਰ ਹੈਗਾ ਹੈ, ਗੈਪ ਜਸਟੀਫਿਕੇਸ਼ਨ ਸਹੀ ਢੰਗ ਨਾਲ ਹੈ, ਕੋਰਸ ਸਿਲੈਕਸ਼ਨ, ਕੋਰਸ ਪ੍ਰੋਗਰੈਸ਼ਨ ਜੇਕਰ ਤੁਸੀਂ ਸਹੀ ਢੰਗ ਦੇ ਨਾਲ ਫਾਈਲ ਨੂੰ ਪ੍ਰੈਜ਼ੈਂਟ ਕਰ ਰਹੇ ਹੋ, ਪਿਛਲਾ ਤੁਸੀਂ ਸਟੱਡੀ ਕੀ ਕੀਤੀ, ਨੈਕਸਟ ਸਟੱਡੀ ਤੁਸੀਂ ਕੀ ਲਈ, ਇਹ 'ਤੇ ਜੇਕਰ ਜ਼ੋਰ ਦੇ ਰਹੇ ਹੋ, then ਉਸ ਦੇ ਨਾਲ ਤੁਹਾਡਾ ਫਿਊਚਰ ਪਲਾਨ ਕਿੱਦਾਂ ਇੰਡੀਆ ਦੇ ਵਿੱਚ ਬਣਦਾ, ਇਸ ਤੇ ਜੇਕਰ ਤੁਸੀਂ ਸਹੀ ਢੰਗ ਦੇ ਨਾਲ ਇਹ ਚੀਜ਼ਾਂ ਅਲਾਈਨ ਕਰ ਰਹੇ ਹੋ, ਤਾਂ ਤੁਹਾਡੇ Visa ਆਉਣ ਦੇ ਚਾਂਸਸ ਹੈਗੇ ਆ।
ਮੋਰ ਓਵਰ, ਇਹ ਚੀਜ਼ਾਂ ਤੁਸੀਂ ਕਰਨੀਆਂ ਹੀ ਕਰਨੀਆਂ। ਤੁਹਾਡੇ ਸਟੱਡੀ ਪਰਮਿਟ ਦੇ ਵਿੱਚ ਫੰਡ ਵੀ ਬਹੁਤ ਜ਼ਿਆਦਾ ਮੈਟਰ ਕਰ ਰਹੇ ਨੇ। ਜੇਕਰ ਦੋ ਸਾਲ ਦਾ ਕੋਰਸ ਹੈ, ਇੱਕ ਸਾਲ ਦੀ ਫੀਸ ਪੇ ਕੀਤੀ, ਜੀ ਆਈ ਸੀ ਪੇ ਕੀਤੀ ਤੁਸੀਂ, ਦੂਜੇ ਸਾਲ ਦੇ ਜੀ ਆਈ ਸੀ ਦੇ ਮੁਕਾਬਲੇ ਫੀਸ ਦੇ ਫੰਡ ਦਿਖਾਓ ਤੇ ਨਾਲ ਦੀ ਨਾਲ ਹੀ ਫੀ ਵੀ ਦਿਖਾਓ। ਜੇ ਨਹੀਂ ਦਿਖਾ ਸਕਦੇ ਤਾਂ I T R ਦੇ ਵਿੱਚ I T R ਦੇ ਰਾਹੀਂ ਪ੍ਰੋਪਰ ਜਸਟੀਫਿਕੇਸ਼ਨ ਦਿਖਾਓ ਕਿ ਸਾਡੀ ਫੈਮਿਲੀ ਦੀ ਇੰਨੀ ਇਨਕਮ ਹੈ, ਦੂਜੇ ਸਾਲ ਦੇ ਸਾਡੇ ਕੀ ਰਿਸੋਰਸਸ ਹੋਣਗੇ, ਕਿੱਦਾਂ ਅਸੀਂ ਫੀਸ ਪੇ ਕਰ ਸਕਦੇ ਹਾਂ ਬਿਨਾਂ ਕੈਨੇਡਾ ਦੇ ਵਿੱਚ ਕੰਮ ਕੀਤੇ। ਚਲੋ ਜੀ, ਇਹ ਆ ਗਿਆ ਸਟੱਡੀ ਵੀਜ਼ੇ ਦਾ। ਹੁਣ ਆ ਜਾਂਦਾ ਸੁਪਰ ਵੀਜ਼ੇ ਦਾ। ਇੰਡੀਆ ਤੋਂ ਇੱਕ ਸੌ ਉਣਹੱਤਰ ਦਿਨ ਦਾ ਟਾਈਮ ਲੱਗ ਰਿਹਾ, ਇੱਕ ਦਿਨ ਦਾ ਟਾਈਮ ਹੋਰ ਵੱਧ ਗਿਆ, ਪਹਿਲਾਂ ਇੱਕ ਸੌ ਅਠਾਸੀ ਡੇਜ਼ ਸੀਗਾ। ਯੂ ਐਸ ਤੋਂ ਅਠਵੰਜਾ ਦਿਨ ਦਾ, ਅਠਾਰਾਂ ਦਿਨ ਘਟ ਗਿਆ। ਨਾਈਜੀਰੀਆ ਤੋਂ ਪੰਜਾਹ ਦਿਨ ਦਾ, ਇੱਕ ਦਿਨ ਘਟਿਆ। ਪਾਕਿਸਤਾਨ ਤੋਂ ਦੋ ਸੌ ਦਿਨ ਦਾ, ਤਿੰਨ ਦਿਨ ਘਟੇ। ਫਿਲਿਪਾਈਨ ਤੋਂ ਇੱਕ ਸੌ ਤੇਰਾਂ ਦਿਨ ਦਾ, ਛੱਤੀ ਦਿਨ ਜਿਹੜੇ ਹੋਰ ਜ਼ਿਆਦਾ ਵੱਧ ਗਏ ਹੈਗੇ ਆ। ਸੁਪਰ Visa ਦਾ ਟ੍ਰੈਂਡ ਲਗਭਗ ਠੀਕ ਹੀ ਰਹਿੰਦਾ। ਇਹ 'ਚ ਜੇਕਰ ਤੁਹਾਡਾ ਲਿਕੋ ਦੇ ਹਿਸਾਬ ਦੇ ਨਾਲ ਤੁਸੀਂ ਚੀਜ਼ਾਂ ਮੀਟ ਕਰਦੇ ਹੋ, ਤੁਹਾਡਾ ਕੈਨੇਡਾ ਦੇ ਵਿੱਚ ਜਿਹੜਾ ਤੁਹਾਨੂੰ ਸਪਾਂਸਰ ਕਰ ਰਿਹਾ ਬੱਚਾ, ਤਾਂ ਮੋਸਟ ਪ੍ਰੋਬਬਲੀ ਇਹਦੇ ਵਿੱਚ Visa ਗ੍ਰਾਂਟ ਹੋ ਜਾਂਦਾ। ਬਾਕੀ ਮੈਡੀਕਲ ਵਗੈਰਾ ਦਾ ਕਈ ਵਾਰੀ ਥੋੜ੍ਹਾ ਬਹੁਤਾ ਚੱਕਰ ਪੈਂਦਾ ਹੁੰਦਾ, ਕਿਉਂਕਿ ਓਲਡ ਏਜ ਦੇ ਵਿੱਚ ਕਈ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ, ਖਾਸ ਕਰਕੇ ਜਿਨ੍ਹਾਂ ਦੀ ਟੀਬੀ ਵਗੈਰਾ ਦਾ ਕੋਈ ਸ਼ਿਕਾਇਤ ਸੀਗੀ, ਉਹਨਾਂ ਨੂੰ ਖਾਸ ਕਰਕੇ ਚੈਲੰਜ ਕਰਨੇ ਪੈ ਰਹੇ ਆ। ਬਾਕੀ ਇਹਦੇ ਵਿੱਚ ਟ੍ਰੈਂਡ ਸਹੀ ਹੈਗਾ, ਕੋਈ ਪ੍ਰੋਬਲਮ ਨਹੀਂ ਗੀ ਹੈਗੀ। ਉਦੋਂ ਬਾਅਦ ਆਪਾਂ ਆ ਜਾਂਦੇ ਆ ਇਕਨੋਮਿਕ ਕਲਾਸ ਤੇ, ਪੀਆਰ ਦੇ ਪ੍ਰੋਗਰਾਮਸ ਦੇ ਉੱਤੇ ਆ ਜਾਂਦੇ ਆ। ਇਕਨੋਮਿਕ ਕਲਾਸ ਦੇ ਵਿੱਚ ਪਰਮਾਨੈਂਟ ਰੈਜ਼ੀਡੈਂਸੀ ਜੇਕਰ ਦੇਖ ਰਹੇ ਹੋ ਤਾਂ ਸੀਈਸੀ ਦੇ ਵਿੱਚ, ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਵਿੱਚ ਸੱਤ ਮਹੀਨੇ ਦਾ ਟਾਈਮ ਲੱਗ ਰਿਹਾ, ਇੱਕ ਮਹੀਨੇ ਟਾਈਮ ਹੋਰ ਵੱਧ ਗਿਆ, ਪਹਿਲਾਂ ਛੇ ਮਹੀਨੇ ਦਾ ਸੀਗਾ। ਉੱਨੀ ਹਜ਼ਾਰ ਅੱਠ ਸੌ ਐਪਲੀਕੇਸ਼ਨ ਤੁਹਾਡੇ ਅੱਗੇ ਲੱਗੀਆਂ ਪਈਆਂ ਹੈਗੀਆਂ ਨੇ। ਉੱਨੀ ਹਜ਼ਾਰ ਐਪਲੀਕੇਸ਼ਨ ਦਾ ਜਿਹੜਾ ਉਹ ਤੁਹਾਡੇ ਅੱਗੇ, ਮਤਲਬ ਉੱਨੀ ਹਜ਼ਾਰ ਐਪਲੀਕੇਸ਼ਨ ਜਿਹੜੀਆਂ ਨੇ, ਉੱਨੀ ਹਜ਼ਾਰ ਲੋਕ ਜਿਹੜੇ ਆ ਉਹ ਸੀਈਸੀ ਦੇ ਵਿੱਚ ਵੇਟ ਕਰ ਰਹੇ ਆਪਣੀ ਐਪਲੀਕੇਸ਼ਨ ਅਪਰੂਵਲ ਦਾ। ਐਫ ਐਸ ਡਬਲਿਊ ਪੀ ਦੇ ਵਿੱਚ ਚੌਵੀ ਹਜ਼ਾਰ ਬੰਦੇ ਵੇਟ ਕਰ ਰਹੇ ਨੇ, ਛੇ ਛੇ ਮੰਥ ਦਾ ਜਿਹੜਾ ਇਹਦਾ ਪ੍ਰੋਸੈਸਿੰਗ ਟਾਈਮ ਜਿਹੜਾ ਉਹ ਸ਼ੋਅ ਕਰ ਰਿਹਾ। ਤੇ F S T P programme, ਜਿਹੜਾ Federal Skill Trade Worker Program ਹੈ, ਇਹਦਾ ਡੇਟਾ ਅਵੇਲੇਬਲ ਨਹੀਂ ਹੈਗਾ। ਪੀ ਐਨ ਪੀ ਦਸ ਹਜ਼ਾਰ ਸੱਤ ਸੌ ਬੰਦਾ ਜਿਹੜਾ ਉਹ ਵੇਟ ਕਰ ਰਿਹਾ ਆਪਣੀ ਐਪਲੀਕੇਸ਼ਨ ਅਪਰੂਵ ਹੋਣ ਦਾ ਤੇ ਛੇ ਸੌ ਛੇ ਮਹੀਨੇ ਦਾ ਟਾਈਮ ਜਿਹੜਾ ਉਹ ਲੱਗ ਰਿਹਾ ਪ੍ਰੋਸੈਸਿੰਗ। ਤੇ ਨਾਨ ਐਕਸਪ੍ਰੈਸ ਐਂਟਰੀ ਵਾਲੀ ਪੀਐਨਪੀ, ਜਿਹਨੂੰ ਬੇਸ ਪੀਐਨਪੀ ਕਿਹਾ ਜਾਂਦਾ ਹੈ, ਛਿਆਨਵੇਂ ਹਜ਼ਾਰ ਬੰਦਾ ਵੇਟ ਕਰ ਰਿਹਾ ਆਪਣੇ ਰਿਜ਼ਲਟ ਦਾ, ਸੋਲਾਂ ਮਹੀਨੇ ਦਾ ਟਾਈਮ ਲੱਗ ਰਿਹਾ। ਇੱਕ ਚੀਜ਼ ਸਮਝੋ, ਦੋ ਪੀਐਨਪੀ ਦਾ ਟਾਈਮ, ਇੱਕ ਪੀਐਨਪੀ ਹੈ ਐਕਸਪ੍ਰੈਸ ਐਂਟਰੀ ਵਾਲੀ ਜਿਹੜੀ ਜਿਹਦੇ ਡਰਾਅ ਆਉਂਦੇ, ਆਪਾਂ ਦੇਖਿਆ ਐਕਸਪ੍ਰੈਸ ਐਂਟਰੀ ਡਰਾਅ ਆਉਂਦਾ। ਇੱਕ ਹੁੰਦੀ ਹੈ ਬੇਸ ਪੀਐਨਪੀ, ਜਿਹ 'ਚ ਐਕਸਪ੍ਰੈਸ ਐਂਟਰੀ ਦੀ ਪ੍ਰੋਫਾਈਲ ਦੀ ਲੋੜ ਨਹੀਂ ਹੁੰਦੀ। ਉਹ 'ਚ ਲਗਭਗ ਛਿਆਨਵੇਂ ਹਜ਼ਾਰ ਬੰਦਾ ਜਿਹੜਾ ਉਹ ਵੇਟਿੰਗ ਲਿਸਟ ਦੇ ਵਿੱਚ ਬੈਠਾ ਹੋਇਆ ਆਪਣੇ ਰਿਜ਼ਲਟ ਦੀ। ਕਿਊਬਿਕ ਬਿਜ਼ਨਸ ਕਲਾਸ ਦੇ ਵਿੱਚ ਇਕਤਾਲੀ ਸੌ ਬੰਦਾ ਵੇਟ ਕਰ ਰਿਹਾ ਰਿਜ਼ਲਟ ਦਾ, ਚੁਰਾਸੀ ਮਹੀਨੇ ਦਾ ਟਾਈਮ ਲੱਗ ਰਿਹਾ, ਬਹੁਤ ਲੰਮਾ ਟਾਈਮ ਲੱਗ ਰਿਹਾ। ਫੈਡਰਲ ਸੈਲਫ ਇੰਪਲੋਇਡ ਦੇ ਵਿੱਚ ਪਚਾਸੀ ਸੌ ਬੰਦਾ ਵੇਟ ਕਰ ਰਿਹਾ ਤੇ ਦਸ ਸਾਲ ਤੋਂ ਵੀ ਜ਼ਿਆਦਾ ਟਾਈਮ ਲੱਗ ਰਿਹਾ। ਐਟਲਾਂਟਿਕ Immigration ਪ੍ਰੋਗਰਾਮ ਦੇ ਵਿੱਚ ਤਿੰਨ ਸਾਲ ਦਾ ਟਾਈਮ ਲੱਗ ਰਿਹਾ, ਯਾਨੀ ਸੈਂਤੀ ਮਹੀਨੇ ਦਾ ਟਾਈਮ ਲੱਗ ਰਿਹਾ ਹੈਗਾ। ਤੇਰਾਂ ਹਜ਼ਾਰ ਤਿੰਨ ਸੌ ਬੰਦਾ ਵੇਟ ਕਰ ਰਿਹਾ। ਸਟਾਰਟਅਪ Visa ਦੇ ਵਿੱਚ ਤਰਤਾਲੀ ਹਜ਼ਾਰ ਅੱਠ ਸੌ ਬੰਦਾ ਵੇਟ ਕਰ ਰਿਹਾ ਤੇ ਮੋਰ ਦੈਨ ਦਸ ਈਅਰ ਦਾ ਟਾਈਮ ਲੱਗ ਰਿਹਾ ਹੈਗਾ ਸਟਾਰਟਅਪ Visa ਦੇ ਵਿੱਚ, ਬਹੁਤ ਲੰਮਾ ਟਾਈਮ ਹੈ। ਇਹ ਪੀਆਰ ਦੀਆਂ ਐਪਲੀਕੇਸ਼ਨ ਹੈ।
ਹੁਣ ਇਹਦੇ ਵਿੱਚ ਆਪਾਂ ਆ ਜਾਂਦੇ ਆ ਫੈਮਿਲੀ ਕਲਾਸ ਦੇ ਵਿੱਚ। ਹੁਣ ਫੈਮਿਲੀ ਕਲਾਸ ਦੇ ਵਿੱਚ ਸਪਾਊਜ਼ਲ ਕਾਮਨ ਲਾ ਪਾਰਟਨਰ ਜਿਹੜੇ ਆ, ਕਿਊਬਿਕ ਕੈਨੇਡਾ, ਨਾਨ ਕਿਊਬਿਕ, ਠੀਕ ਹੈ, ਆਊਟਸਾਈਡ ਕਿਊਬ ਆਊਟਸਾਈਡ ਕੈਨੇਡਾ ਤੋਂ ਜਿਹੜੇ ਅਪਲਾਈ ਕੀਤੇ ਨੇ ਜਾਂ ਕਿਊਬਿਕ ਦੇ ਬਾਹਰੋਂ ਅਪਲਾਈ ਕੀਤੇ ਨੇ, ਕਿਊਬਿਕ ਵਾਲੇ ਛੱਡ ਕੇ ਕਹਿ ਸਕਦੇ ਹੋ ਤੁਸੀਂ, ਪੰਤਾਲੀ ਹਜ਼ਾਰ ਦੋ ਸੌ ਬੰਦਾ ਵੇਟ ਕਰ ਰਿਹਾ, ਚੌਦਾਂ ਮਹੀਨੇ ਦਾ ਪ੍ਰੋਸੈਸਿੰਗ ਟਾਈਮ ਹੈ। ਉਸ ਤੋਂ ਬਾਅਦ ਆਊਟਸਾਈਡ ਕੈਨੇਡਾ ਤੇ ਕਿਊਬਿਕ ਵਾਲੇ ਜਿਹੜੇ ਆ, ਮਤਲਬ ਆਊਟਸਾਈਡ ਕੈਨੇਡਾ ਤੋਂ ਬਟ ਇਨਸਾਈਡ ਕਿਊਬਿਕ ਹੈ, ਉਹ ਵੀਹ ਹਜ਼ਾਰ ਸੌ ਬੰਦਾ ਹੈ ਤੇ ਸੈਂਤੀ ਮੰਥ ਦਾ ਟਾਈਮ ਲੱਗ ਰਿਹਾ। ਤੇ ਇਨਸਾਈਡ ਕੈਨੇਡਾ ਤੇ ਨਾਨ ਕਿਊਬਿਕ ਵਾਲੇ ਜਿਹੜੇ ਆ, ਮਤਲਬ ਅੰਦਰ ਕੈਨੇਡਾ ਦੇ ਨੇ ਪਰ ਕਿਊਬਿਕ ਦੇ ਵਿੱਚ ਨਹੀਂ ਗਏ, ਉਣੰਜਾ ਹਜ਼ਾਰ ਨੌ ਸੌ ਬੰਦਾ ਵੇਟ ਕਰ ਰਿਹਾ ਤੇ ਵੀਹ ਮੰਥ ਦਾ ਟਾਈਮ ਲੱਗ ਰਿਹਾ। ਸਪਾਊਜ਼ਲ ਕਾਮਨ ਲਾ ਪਾਰਟਨਰ ਜਿਹੜੇ ਇਨਸਾਈਡ ਕੈਨੇਡਾ ਕਿਊਬਿਕ ਵਾਲੇ ਨੇ, ਬਾਰਾਂ ਹਜ਼ਾਰ ਦੋ ਸੌ, ਸੈਂਤੀ ਮਹੀਨੇ ਦਾ ਟਾਈਮ ਲੱਗ ਰਿਹਾ। Parents, grand parents non cubic ਜਿਹੜੇ ਨੇ, ਉਹ ਸੰਤਾਲੀ ਹਜ਼ਾਰ ਸੌ ਬੰਦਾ ਵੇਟ ਕਰ ਰਿਹਾ, ਬਿਆਲੀ ਮੰਥ ਦਾ ਟਾਈਮ ਲੱਗ ਰਿਹਾ। ਪੈਰੈਂਟਸ, ਗ੍ਰੈਂਡ ਪੈਰੈਂਟਸ ਕਿਊਬਿਕ ਵਾਲੇ ਜਿਹੜੇ ਨੇ, ਬਾਰਾਂ ਹਜ਼ਾਰ ਨੌ ਸੌ ਬੰਦਾ ਵੇਟ ਕਰ ਰਿਹਾ, ਪੰਜਾਹ ਮਹੀਨੇ ਦਾ ਟਾਈਮ ਲੱਗ ਰਿਹਾ ਹੈਗਾ। ਬਹੁਤ ਲੰਮਾ ਵੇਟਿੰਗ ਟਾਈਮ ਹੈ। ਉਹ ਤੋਂ ਬਾਅਦ ਆਪਾਂ ਆ ਜਾਂਦੇ ਐਚ ਐਨ ਸੀ ਵਾਲੇ, ਯਾਨੀ ਹਿਊਮੈਨਿਟੇਰੀਅਨ ਐਂਡ ਕੰਪਨਸੇਟ ਗਰਾਊਂਡ ਤੇ ਜਿਹੜੇ ਪੀਆਰ ਅਪਲਾਈ ਕਰਦੇ ਆ। ਇਹ 'ਚ humanitarian and compassionate outside Quebec ਵਾਲੇ ਉਣੰਜਾ ਹਜ਼ਾਰ ਤਿੰਨ ਸੌ ਐਪਲੀਕੇਸ਼ਨ ਵੇਟਿੰਗ ਲਿਸਟ 'ਚ ਨੇ ਮੋਰ ਦੈਨ ਦਸ ਇਅਰ, ਤੇ ਇਨ ਕਿਊਬਿਕ ਵਾਲੇ ਜਿਹੜੇ ਆ ਉਹ ਸਤਾਰਾਂ ਹਜ਼ਾਰ ਐਪਲੀਕੇਸ਼ਨ ਵੇਟ ਕਰ ਰਹੀਆਂ ਮੋਰ ਦੈਨ ਦਸ ਇਅਰ, ਤੇ ਪ੍ਰੋਟੈਕਟਡ ਪਰਸਨ ਇੱਕ ਲੱਖ ਇਕਤਾਲੀ ਹਜ਼ਾਰ ਤਿੰਨ ਸੌ ਨੇ ਤੇ ਸੌ ਮੰਥ ਤੋਂ ਜ਼ਿਆਦਾ, ਯਾਨੀ ਤਕਰੀਬਨ ਲਗਭਗ ਤੁਸੀਂ ਲਾ ਲਓ ਸਾਢੇ ਅੱਠ ਨੌ ਸਾਲ, ਅੱਠ ਨੌ ਸਾਲ ਦੇ ਵਿੱਚ ਟਾਈਮ ਲੱਗ ਰਿਹਾ। ਪ੍ਰੋਟੈਕਟਡ ਪਰਸਨ ਇਨ ਕਿਊਬਿਕ ਵਾਲੇ ਜਿਹੜੇ, ਉਹਨਾਂ ਨੂੰ ਤਕਰੀਬਨ ਨੌ ਸਾਲ ਦਾ ਟਾਈਮ ਲੱਗ ਰਿਹਾ। ਡਿਪੈਂਡੈਂਟ ਪ੍ਰੋਟੈਕਟਡ ਪਰਸਨ ਦੇ ਉਹਨਾਂ ਨੂੰ ਪੰਜਾਹ ਮਹੀਨੇ ਦਾ ਟਾਈਮ ਲੱਗ ਰਿਹਾ। ਬਹੁਤ ਲੰਮਾ ਪ੍ਰੋਸੈਸਿੰਗ ਟਾਈਮ ਹੈ ਹਿਊਮੈਨਿਟੇਰੀਅਨ ਐਂਡ ਕੰਪਨਸੇਟ ਗਰਾਊਂਡ ਦੇ ਆਧਾਰ ਤੇ ਜਿਨ੍ਹਾਂ ਨੇ ਪੀਆਰ ਲਗਾਈ ਹੈ, ਕਹਿ ਸਕਦੇ ਜਿਹੜੇ ਰਿਫਿਊਜੀ ਨੇ ਉਹਨਾਂ ਨੂੰ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿੰਨਾ ਹੋ ਸਕੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।